ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਫਤਿਹ ਪ੍ਰਵਾਨ ਕਰਨੀ ਸਿੰਘਾਂ ਨੇ ਜੀ। ਆਪਣੇ ਸਥਾਨ ਤੇ ਬਾਬਾ ਗੁਰਪ੍ਰੀਤ ਸਿੰਘ ਜੀ ਬਰਨਾਲੇ ਵਾਲੇ, ਤੁਹਾਨੂੰ ਪਤਾ ਪਿਛਲੇ ਦਿਨ ਵੀ ਆਪਾਂ ਕਲਿੱਪ ਪਾਇਆ ਸੀ ਇਹਨਾਂ ਦਾ ਤੇ ਇਹਨਾਂ ਦੇ ਚੋਲੇ ਸਿਉਂ ਕੇ ਦਿੱਤੇ ਸੀ। ਤੇ ਉਸ ਤੋਂ ਬਾਅਦ ਚੋਲੇ ਸਾਨੂੰ ਦੇ ਕੇ ਗਏ ਕੱਪੜਾ ਦਸ ਚੋਲਿਆਂ ਦਾ। ਬਾਬਾ ਜੀ ਦੇ ਅੱਜ ਮਤਲਬ ਸਾਰੇ ਚੋਲੇ ਤਿਆਰ ਕਰਤੇ ਆਪਾਂ, ਤੇ ਇੱਕ ਦੇ ਬਾਬਾ ਜੀ ਦੇ ਪਹਿਨਿਆ ਹੋਇਆ ਤੇ ਆਹ ਹੋ ਗਿਆ, ਇਹਦੇ ਨਾਲ ਦੇ ਦੋ ਹੋਰ ਨੇ ਤੇ ਇੱਕ ਦੋ ਰਹਿੰਦੇ ਨੇ ਬਣਾਉਣ ਵਾਲੇ ਹਜੇ। ਤੇ ਇਸ ਕਰਕੇ ਚਲੋ ਇਹਨਾਂ ਨੂੰ ਕੰਮ ਸਾਡਾ ਵਧੀਆ ਲੱਗਿਆ, ਤਾਂ ਕਰਕੇ ਚਲੋ ਸਾਡੀ ਇਹਨਾਂ ਨੇ ਮਦਦ ਕਰੀ ਜੀ। ਬਹੁਤ ਅਸੀਂ ਸ਼ੁਕਰਾਨਾ ਕਰਦੇ ਇਹਨਾਂ ਦਾ, ਜਿਨ੍ਹਾਂ ਨੇ ਸਾਡੇ ਤੇ ਬਹੁਤ ਵੱਡਾ ਵਿਸ਼ਵਾਸ ਕਰਿਆ। ਨਹੀਂ ਤੇ ਮੈਂ ਦੇਖੇ ਨੇ ਕਈ ਸਿੰਘ ਮੈਨੂੰ ਕਹਿ ਦਿੰਦੇ ਨੇ, ਕਹਿੰਦੇ ਬਾਬਾ ਵੀ ਤੂੰ ਸਿੱਖ ਕਦੋਂ ਸਿੱਖ ਗਿਆ? ਕਈ ਤਾਂ ਡਰਦੇ ਮਾਰੇ ਐਂ ਕਹਿੰਦੇ ਨੇ ਵੀ ਕਦੋਂ ਸਿੱਖ ਗਿਆ ਚੋਲਿਆਂ ਦਾ, ਪਰ ਮਹਾਰਾਜ ਨੇ ਕਿਰਪਾ ਕੀਤੀ ਆ, ਬਾਬਾ ਜੀ ਨੇ ਵਿਸ਼ਵਾਸ ਕੀਤਾ ਤੇ ਇਹਨਾਂ ਦੇ ਆਪਾਂ ਦਸ ਚੋਲੇ ਤਿਆਰ ਕਰਤੇ ਜੀ, ਦੋ ਤਿੰਨ ਰਹਿੰਦੇ ਨੇ ਹਜੇ। ਤੇ ਬਾਕੀ ਬਾਬਾ ਜੀ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ ਕਿਵੇਂ ਇਹਨਾਂ ਨੂੰ ਲੱਗਿਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਬਾਬਾ Gurjinder singh ji Togawal wale ਇਹਨਾਂ ਕੋਲ ਚੋਲੇ ਲੈਣ ਆਏ ਸੀ। ਪਿਛਲੇ ਸਮਿਆਂ ਦੇ ਵਿੱਚ ਵੀ ਚੋਲੇ ਸਮਾਏ ਸੀ, ਦੋ ਚੋਲੇ ਪਹਿਲਾਂ ਬਣਾਏ ਸੀ, ਬਹੁਤ ਵਧੀਆ ਕੰਮ ਸੀ ਜਿਹੜਾ ਉਹਨਾਂ ਦਾ ਮਨ ਨੂੰ ਜਚਿਆ, ਵਧੀਆ ਸਿਲਾਈ ਕਰਦੇ ਆ, ਹੱਥ ਦੀ ਸਫਾਈ ਬਹੁਤ ਹੈ। ਸੋ ਫਿਰ ਉਹ ਤੋਂ ਬਾਅਦ ਮਹਾਰਾਜ ਦੀ ਕਿਰਪਾ ਦੇ ਨਾਲ ਦਸ ਚੋਲੇ ਬਾਬਾ ਜੀਆਂ ਨੂੰ ਕੱਪੜਾ ਦੇ ਕੇ ਗਏ, ਪੰਜ ਚੋਲੇ ਸਿੰਘਾਂ ਦੇ, ਪੰਜ ਦਾਸ ਦੇ ਆਪਦੇ। ਤੇ ਬਾਬਾ ਜੀ ਨੇ ਅੱਜ ਉਹ ਸਾਰੇ ਚੋਲੇ ਤਿਆਰ ਕਰ ਦਿੱਤੇ ਨੇ। ਅੱਜ ਚੋਲੇ ਲੈਣ ਵਾਸਤੇ ਆਏ ਆ। ਬਹੁਤ ਵਧੀਆ ਸਿਲਾਈ ਕੀਤੀ ਆ। ਸੋ ਸਾਰੇ ਸਿੰਘਾਂ ਨੂੰ ਬੇਨਤੀ ਕਰਦੇ ਆ, ਸੰਤਾਂ ਮਹਾਂਪੁਰਸ਼ਾਂ ਨੂੰ, ਜਿੰਨੇ ਵੀ ਕੀਰਤਨੀ ਜਥੇ ਨੇ, ਰਾਗੀ ਜਥੇ ਜਾਂ ਹੋਰ ਗ੍ਰੰਥੀ ਸਿੰਘ ਨੇ, ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਚੋਲੇ ਪਹਿਨਦੇ ਆ, ਸੋ ਬਾਬਾ ਗੁਰਜਿੰਦਰ ਸਿੰਘ ਜੀ ਦੇ ਨਾਲ ਸੰਪਰਕ ਕਰੋ ਜੀ। ਵੱਧ ਤੋਂ ਵੱਧ ਇਹਨਾਂ ਨੂੰ ਚੋਲਿਆਂ ਦੀ ਸੇਵਾ ਦਿਓ, ਤਾਂ ਕਰਕੇ ਵੀ ਇਹਨਾਂ ਦੀ ਆਪਾਂ ਸਪੋਰਟ ਕਰ ਸਕੀਏ ਕੰਮ ਦੇ ਵਿੱਚ। ਕੋਈ ਵੀ ਭੈਣ ਭਰਾ ਆਪਣਾ ਕੰਮ ਸ਼ੁਰੂ ਕਰਦਾ ਤੇ ਆਪਣਾ ਫਰਜ਼ ਬਣਦਾ ਵੀ ਆਪਾਂ ਉਹਦੀ ਸਪੋਰਟ ਕਰੀਏ। ਸੋ ਬੇਨਤੀ ਪ੍ਰਵਾਨ ਕਰਨੀ ਸਾਰੇ ਸਿੰਘਾਂ ਨੂੰ, ਗ੍ਰੰਥੀ ਸਿੰਘਾਂ ਨੂੰ, ਰਾਗੀ ਸਿੰਘਾਂ ਨੂੰ, ਸੰਤਾਂ ਮਹਾਂਪੁਰਸ਼ਾਂ ਨੂੰ, ਕੀਰਤਨੀ ਜਥਿਆਂ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਬਾਬਾ ਵੱਧ ਤੋਂ ਵੱਧ ਬਾਬਾ ਗੁਰਜਿੰਦਰ ਸਿੰਘ ਦੀ ਸਪੋਰਟ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ ਦਾ ਚੋਲਾ ਆਪਾਂ ਤਿਆਰ ਕਰਿਆ ਜੀ।
ਦੂਜਾ ਦਿਖਾਇਓ।
ਤੇ ਇੱਕ
ਨੀਲਾ ਜਿਹਾ,
ਇਹ ਵੀ ਬਾਬਾ ਜੀ ਦੇ,
ਇਹ ਵੀ ਆਪਣੇ ਨੇ ਜੀ।
ਇਹਦੇ ਪੂਰੇ ਬਟਨ ਨੇ ਜੀ ਬਾਰਾਂ।
ਇਹ ਸਿੰਘਾਂ ਦੇ ਨੇ ਜੀ।
ਇਹਦੇ ਨਾਲ ਦੇ ਪੰਜ ਨੇ ਜੀ, ਇਹ ਟਕਸਾਲੀ ਨੇਗੇ।
ਤੇ ਚਲੋ ਮਹਾਰਾਜ ਨੇ ਕਿਰਪਾ ਕੀਤੀ, ਮਨ ਖੁਸ਼ ਹੋ ਗਿਆ ਜਿਹਨੇ ਦਰਸ਼ਨ ਕਰਕੇ।
ਸਿੰਘਾਂ ਵਾਸਤੇ।
ਇਸੇ ਤਰ੍ਹਾਂ ਸੰਗਤ ਨੂੰ ਬੇਨਤੀ ਹੈ, ਸਾਰੇ ਸਿੰਘਾਂ ਨੂੰ, ਮਹਾਂਪੁਰਖਾਂ ਨੂੰ ਵੀ ਵੱਧ ਤੋਂ ਵੱਧ ਸਾਡਾ ਸਾਥ ਦਿਓ ਜੀ। ਦੇਖੋ ਸਾਡਾ ਸਾਥ ਕੀ ਹੈ ਜੀ, ਸਾਨੂੰ ਚੋਲੇ ਸਾਤੋਂ ਸਮਾਓ ਜੀ, ਅਸੀਂ ਘਰ ਬਹਿ ਕੇ ਕੰਮ ਕਰਨਾ। ਸਾਡਾ ਪਿੰਡ ਤੋਗਾਵਾਲ ਆ, ਜ਼ਿਲ੍ਹਾ ਸੰਗਰੂਰ ਆ, ਤੇ ਘਰੇ ਬਹਿ ਕੇ ਅਸੀਂ ਕੰਮ ਕਰੀਏ ਜੀ ਆਪਣਾ, ਕਿਉਂਕਿ ਗੁਰਦੁਆਰਿਆਂ ਦੇ ਵਿੱਚ ਦੇਖੋ ਔਖਾ ਹੋ ਰਿਹਾ ਕਾਫੀ, ਦਿੱਕਤਾਂ ਕਾਫੀ ਆਉਂਦੀਆਂ ਨੇ। ਜੇ ਹੁਣ ਸਿਲਾਈ ਦਾ ਕੰਮ ਕਰਨ ਲੱਗਿਆ ਤਾਂ ਕਈ ਤਾਂ ਹੀ ਕਹਿੰਦੇ ਨੇ ਬਾਬਾ ਵੀ ਚੋਲੇ ਸਿਉਂਦਾ ਹੈਗਾ, ਤੇ ਦਿੱਕਤ ਆਉਂਦੀਆਂ ਨੇ। ਇਸ ਕਰਕੇ ਜੀ ਮੇਰਾ ਸਾਥ ਦਿਓ ਵੱਧ ਤੋਂ ਵੱਧ, ਤੇ ਆਪਾਂ ਘਰ ਬਹਿ ਕੇ ਚੋਲਿਆਂ ਦੀ ਸਿਲਾਈ ਕਰੀਏ ਫ੍ਰੀ ਹੋ ਕੇ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਨ ਤੇ ਕਨੈਕਟ ਕਰੋ। ਫਤਿਹ।